ओके ਸਰ ਚਾਰਜ ਵਾਲਿਆ ਵੀ ਕਿ ਅਬਾਦ ਕੱਪ ਕੱਪ ਤੋਂ ਕਾਫੀ ਵਧ ਗਿਆ ਆਪਣੇ ਪੰਜਾਬ ਦਾ ਬੜੀ ਵਕਤ ਜੀ ਲੁਧਿਆਣਾ ਡਿਸਟ੍ਰਿਕਟ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਡਿਸਟ੍ਰਿਕਟ ਹੈ ਐਪ੍ਰੋਕਸੀਮੇਟਲੀ ਜੇ ਆਪਾਂ ਗੱਲ ਕਰੀਏ ਤਾਂ 1/6th ਆਫ ਦੀ ਪੋਪੂਲੇਸ਼ਨ ਜਿਹੜੀ ਸ਼ਹਿਰ ਦੀ ਉਹ ਹੈਗੀ ਤੇ ਪਲੱਸ ਜਿਹੜੀ ਮੇਨ ਜੀਡੀਪੀ ਜਿਹੜੀ ਪੰਜਾਬ ਦੀ ਬਣਦੀ ਹੈ ਉਹ ਸ਼ਹਿਰ ਲੁਧਿਆਣੇ ਜ਼ਿਲ੍ਹੇ ਦੀ ਬਣਦੀ ਹੈ ਜ਼ਿਲ੍ਹੇ ਦੇ ਵਿੱਚ ਵਕ ਵਕ ਚੈਲੰਜਸ ਜਿਹੜੇ ਹੈਗੇ ਉਹ ਆਪਾਂ ਫੌਰਨ ਜਿਹੜਾ ਹੈਗਾ ਤੁਰੰਤ ਆਪਾਂ ਸਾਰੇ ਵਿਭਾਗਾਂ ਨਾਲ ਮੀਟਿੰਗ ਕਰਕੇ ਕੱਲ ਵੀ ਅਸੀਂ ਜਿਹੜੀ ਇਹ ਮੀਟਿੰਗ ਸ਼ੈਡਿਊਲ ਕੀਤੀ ਹੈ ਜਿਹੜੇ ਮੇਨ ਸਟੇਟ ਤੇ ਪ੍ਰਾਇੋਰਟੀ ਅਜੈਂਡਾਸ ਨੇ ਉਹਨਾਂ ਤੇ ਅਸੀਂ ਮੀਟਿੰਗ ਕੀਤੀ ਹੈਗੀ ਜਿਹੜੇ ਮੇਰੇ ਪ੍ਰੈਡੈਸਸਰ ਨੇ ਉਹਨਾਂ ਤੋਂ ਵੀ ਜਿਹੜੇ ਮੇਨ ਇਸ਼ੂ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਹੈਗੇ ਉਹਦੀ ਵੀ ਬਰੀਫਿੰਗ ਮੈਂ ਲਿੱਤੀ ਹੈਗੀ ਤੇ ਮੇਰੀ ਟੀਮ ਸਾਰੀ ਅੱਜ ਇੱਥੇ ਮੌਜੂਦ ਹੈ ਅਸੀਂ ਇੱਕ ਡਿਵੈਲਪਮੈਂਟ ਸੈਸ਼ਨ ਹੁਣ ਵੀ ਰੱਖਾਂਗੇ ਤੇ ਇੱਕ ਫੀਡਬੈਕ ਮੈਕੈਨਿਜ਼ਮ ਜਿਹੜਾ ਸਿਟੀਜ਼ਨਸ ਵੱਲੋਂ ਹੁੰਦਾ ਹੈ ਮੀਡੀਆ ਦੇ ਸਾਥੀਆਂ ਵੱਲੋਂ ਹੁੰਦਾ ਹੈ ਤੇ ਲੋਕਾਂ ਵੱਲੋਂ ਹੁੰਦਾ ਹੈ ਪਲੱਸ ਆਫਿਸਰਸ ਵੱਲੋਂ ਹੁੰਦਾ ਇ

ਜੀ ਡੈਫੀਨਿਟਲੀ ਜਿਹੜਾ ਮੇਰਾ ਵਿਜ਼ਨ ਹੈ ਅਸੀਂ ਜਿਸ ਤਰ੍ਹਾਂ ਮਾਜੀ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਹਨ ਕਿ ਪੰਜਾਬ ਦੇ ਵਿੱਚ ਆਪਾਂ ਐਜੂਕੇਸ਼ਨ ਤੇ ਹੈਲਥ ਤੇ ਮੇਨ ਫੋਕਸ ਕਰਨਾ ਹੈ ਪਲੱਸ ਇੰਡਸਟਰੀਅਲ ਡਿਵੈਲਪਮੈਂਟ ਨੂੰ ਇੱਕ ਸੇਫ এনवायरमेंट ਜਿਹੜਾ ਹੈਗਾ ਇੰਡਸਟਰੀ ਨੂੰ ਗਰੋ ਕਰਨ ਦਾ ਮਿਲਨ ਇੱਕ ਪਾਲਿਸੀਜ਼ ਜਿਹੜੀ ਹੈਗੀ ਸਰਕਾਰ ਦੀਆਂ ਬੈਨੀਫਿਟਸ ਜਿਹੜੇ ਹੈਗੇ ਗਵਰਨਮੈਂਟ ਵੱਲੋਂ ਉਹ ਉਹਨਾਂ ਨੂੰ ਸਮੇਂ ਸਿਰ ਮਿਲਣ ਤੇ ਇੰਡਸਟਰੀਅਲ ਡਿਵੈਲਪਮੈਂਟ ਕੀ ਉਹਨਾਂ ਦੇ ਚੈਲੰਜਸ ਨੇ ਕਿ ਉਹ ਮੌਕੇ ਤੇ ਫੇਸ ਕਰ ਰਹੇ ਕਿਸ ਤਰ੍ਹਾਂ ਦੇ ਲਾਜ਼ ਨੇ ਉਹ ਸਾਰਿਆਂ ਦਾ ਇਹ ਪਾਲਿਸੀ ਰਿਵਿਊ ਕਰਕੇ ਡੈਫੀਨਿਟਲੀ ਅਸੀਂ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਵੀ ਇਸ਼ੂਸ ਨੇ ਉਹਨਾਂ ਨੂੰ ਨਿਬੜਾ Thank you. Thank you. Thank you.